Oh, these brothers my guys, know that we fly, know that they ride or die.
Why they wanna move like that? Why you want gone? Why you want act like that? Why you play hard? No rush, go on, move dumb. Back and forth, push and shove. Make your peace and love turn to peace.
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ ਤੁਹਾਡਾ? ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਆਪਣੇ YouTube channel Zimidaar Vlogs ਤੇ। ਤੇ ਆਜੋ ਕਰਦੇ ਅੱਜ ਦਾ ਆਪਣਾ ਨਵਾਂ Vlog ਸ਼ੁਰੂ।
ਜਿੰਨਾ ਚਿਰ ਉਹਦਾ ਮੇਰੇ ਸਿਰ ਤੇ ਹੱਥ ਆ, ਮੈਨੂੰ ਦੇਸ਼ ਦੀਆਂ ਹਕੂਮਤਾਂ ਫੌਜਾਂ ਦੀ ਕੋਈ ਪਰਵਾਹ ਨਹੀਂ।
ਆਪਣੀ ਗੱਡੀ ਤੇਲ ਹੈਗਾ ਥੋੜਾ, ਲਾਈਟ ਜਗਦੀ ਜਾਂਦੀ ਆ, ਤੇਲ ਪਵਾ ਲਿਆਈਏ ਭੱਜ ਕੇ। ਉਹ ਭਾਜੀ ਵਾਲੀ 'ਚ ਵੀ ਤੇਲ ਪਾਉਣਾ, ਇਹ ਖੜੀ ਆ ਮੈਂ ਇੱਥੇ ਹੀ। ਆ ਬੁੜੀਆਂ ਡਰਾਈਵਰ ਆ, ਇਹਨਾਂ ਨੇ ਨਹੀਂ ਸੂਤ ਆਉਣਾ ਕੰਮ ਕਿਸੇ ਪਾਸੇ। ਉਹ ਕੁੜੀ ਮੋਰੇ ਸਕੂਲ ਦੀ ਛੋਟੀ ਜਿਹੀ ਬੱਚੀ ਆ, 10-12 ਸਾਲ ਦੀ ਮਸਾਂ ਹੀ, ਜਿਹੜੀ ਸਕੂਟਰੀਆਂ ਚਲਾ ਕੇ ਜਾਂਦੀ ਆ, ਤੇ ਉਹ ਅੰਨ੍ਹੇਵਾਹ ਕੱਢੀ ਉਹਨੇ ਬੱਸ ਦੇ ਮੋਹਰਿਓਂ। ਚਲੋ ਜਦੋਂ ਵਾਰੀ ਆਊਗੀ ਪਵਾ ਲਾਂਗੇ। ਆਪਣੀਆਂ ਦੂਜੇ ਸਕੂਲ ਦੀਆਂ ਗੱਡੀਆਂ ਵੀ ਇੱਥੇ ਅੱਜ ਤੇਲ ਪਵਾਉਣ ਆਈਆਂ। 2 4 6 ਕਿੰਨੀਆਂ ਕੁ ਐ ਗੋਪੀ ਭਾ? 10,000
ਜਗ੍ਹਾ ਇੱਕ ਪਈ ਆ ਲੱਲੀਆਂ।
ਬਾਬਾ ਬਣਾਉਣ ਨੂੰ। ਆਹ ਜਦੋਂ ਦਾ ਮੈਂ ਆਇਆ ਕਰਦਾ ਕੁਛ ਨਾ। ਆਓ ਬਈ ਚਾਹ ਚੂਹ ਪੀ ਲਈਏ। ਆਹ ਫੋਨ ਤੇ ਲੱਗਾ ਟਾਈਮ ਨਹੀਂ ਬੰਦਾ ਜੀ। ਲਓ ਵੀ ਸੋਹਣਿਓ, ਆਹ ਹੀ ਆਪਣਾ ਨਵਾਂ ਕੈਮਰਾਮੈਨ। ਇੱਧਰ ਮੂੰਹ ਕਰ। ਇਹ ਆਪਣਾ ਹੁਣ, ਸਤਿ ਸ੍ਰੀ ਅਕਾਲ, ਇਹਨੇ ਹੁਣ ਆਪਣਾ ਕਦੇ ਕਦੇ ਇਹ Vlog ਸ਼ੂਟ ਕਰਿਆ ਕਰਨਾ, ਜਿੰਨਾ ਚਿਰ ਆਪਾਂ ਗੱਡੀ ਚਲਾਉਂਦੇ ਆ।
ਸਤਿ ਸ਼੍ਰੀ ਅਕਾਲ।
ਇਹ ਚਲਾਇਆ, ਇਹ ਕੈਮਰਾ ਫੜਿਆ ਕਰੂਗਾ। ਆਹ ਫਾਟਕ ਤਾਂ ਨਹੀਂ ਆ ਗਿਆ?
ਤੁਹਾਡੀ ਵੀ ਫਟਕ ਹੀ ਆਇਆ ਭਾਜੀ, ਹੋਰ ਕੀ ਆਇਆ?
ਉਹ ਲੱਗਿਆ ਤਾਂ ਨਿਗਾ, ਆਪਣੀ ਜਾਂਚ ਚੌਕੀ ਹੈ। ਇਹ ਤੇ ਰੋਜ਼ 10-15 ਮਿੰਟ ਖੜੇ ਰਹਿਣਾ ਪੈਂਦਾ ਇੱਥੇ, ਫਾਇਦਾ।
ਹਾਂਜੀ ਭਾਜੀ,
ਪਹਿਲਾਂ ਅੰਕਲ ਈਟੀਐਸ ਚ ਉਤਰਿਆ ਤੇ ਉਹ ਬਹਿ ਗਏ ਕੰਧ ਤੇ। ਯਾਰ ਇਹਦਾ ਜ਼ਿੰਦਗੀ ਆ। ਨਵਾਂ ਕੈਮਰਾਮੈਨ ਦੁਖੀ ਕਰਨ ਹਟਦਾ ਨੀਗਾ। ਇਹਦੀਆਂ ਗੱਲਾਂ ਸੁਣ ਲਓ 10 ਮਿੰਟ, ਮੈਂ ਗੱਡੀ ਚਲਾ ਲਵਾਂ।
ਅੱਜ ਆਪਾਂ ਨਵਾਂ ਰੂਟ ਲਾਉਣ ਚੱਲੇ ਜੀ।
ਆਪ ਦਾ ਬੂਥਾ ਦਿਖਾ ਸੈਲਫੀ ਕੈਮਰੇ 'ਚ। ਕੈਮਰਾ ਚੇਂਜ ਕਰਕੇ ਨਾ, ਤੇ ਕੈਮਰਾ ਇੱਧਰ, ਮੋਬਾਈਲ ਇੱਧਰਲੇ ਪਾਸੇ ਕਰ, ਜਿਹੜਾ ਗੱਡੀ ਪਿੱਛੋਂ ਨਾ ਆਵੇ, ਕੱਲਾ ਗੂੰਜਾ ਆਵੇ।
ਅੱਜ ਅਸੀਂ ਨਵਾਂ ਰੂਟ ਲਾਉਣ ਚੱਲੇ ਆ। ਹੋਰ ਵੇ ਕਿੱਦਾਂ ਆਹ ਦੇ ਪੁਲਿਸ ਵਾਲੇ ਜਾਂਦੇ।
ਲੈ ਲਓ ਨਵੇਂ ਰੂਟ ਤੇ ਪੁਲਿਸ ਆ ਗਈ। ਕੋਈ ਪੁਲਿਸ ਨਹੀਂ ਗੀ, ਉਦਾਂ ਹੀ ਆ, ਨਕਲੀ ਆ।
ਅੱਛਾ ਜੀ, ਹੋਰ ਕਰੋ ਚਲਾਨ।
ਕਰੋ ਚਲਾਨ ਇਹਦਾ।
ਰਹਿਣ ਦੇ ਭਰਾਵਾ, ਆਪਣੇ ਨਾਲ ਕਰ ਦੇ,
ਆਹੋ, ਹੁਣ ਆਪਾਂ ਸਾਇੰਸ ਸਿਟੀ ਪਹੁੰਚ ਗਏ।
ਪਰ ਆਪਣਾ ਨਹੀਂ ਕਰ ਸਕਦਾ।
ਸਾਇੰਸ ਸਿਟੀ ਦੇ ਕਾ ਆਓ।
ਬਾਹਰੋਂ ਆਵੇ ਦਿਖਾ ਦੇ, ਧਰਤੀ ਦਾ ਗੋਲਾ ਜਿਹਾ ਬਣਿਆ ਹੋਵੇ।
ਆਹ ਦੇ, ਆਹ ਦੇ।
ਬਾਹਰੋਂ ਇੰਨੀ ਸਾਇੰਸ ਸਿਟੀ ਅਸੀਂ ਦੇਖ ਲਈ ਆ, ਸਾਨੂੰ ਵੀ ਲੋੜ ਆ ਟਿਕਟ ਦੇ ਪੈਸੇ ਖਰਚਣ ਦੀ, ਹਨਾ?
ਹਾਂਜੀ।
ਸਾਇੰਸ ਸਿਟੀ ਦੇਖ, ਆਹੋ, ਡਾਇਨਾਸੌਰ ਵੀ ਦੇਖ ਲਿਆ,
ਐਵੇਂ 500 ਰੁਪਇਆ ਖਰਾਬ ਕਰੀਏ।
ਹਾਂ
ਧਰਤੀ ਵੀ ਦੇਖ ਲਈ, ਗੋਲ ਆ, ਬਾ ਗੱਲ ਮੁੱਕੀ।
ਹਾਂ, ਇੱਥੇ ਇੱਕ ਰੌਕਟ ਮੈਂ ਇਹਨਾਂ ਪੂਰੀ ਦੇਖ ਲਈ।
ਹਾਂ, ਆਹ ਧਰਤੀ ਵਰਗਾ ਗੋਲ ਆਪਣੇ ਕੋਲ ਆ ਕੈਮਰਾਮੈਨ ਹੈਗਾ ਇੱਕ। ਇਹ ਸ਼ਨੀ ਕਿਹੜਾ ਗ੍ਰਹਿ ਆ?
ਹਾਂਜੀ, ਮੈਂ ਕੈਮਰਾਮੈਨ।
ਸ਼ਨੀ ਗ੍ਰਹਿ।
ਆਹ ਦੇਖੋ।
ਆਹੋ, ਰੋਕਟ ਜਿਹਾ ਆ ਗਿਆ ਲੈ। ਅਸੀਂ ਤਾਂ ਨਾਸਾ ਵਾਲਿਆਂ ਦੇ ਪਹੁੰਚ ਗਏ।
ਭਾਈ, 60 ਦੀ ਸਪੀਡ ਚਾਹੀਦੀ ਆ।
ਉਹ ਤਾਂ 60 ਦਾ ਮੰਨ ਲਓ ਮੈਕਸਿਮਮ 60, ਥੱਲੇ ਜੋ ਮਰਜ਼ੀ ਕਰੀ ਜਾਓ, 60 ਤੋਂ ਉੱਪਰ ਨਾ ਕਰੋ।
ਉਹ ਭਾਜੀ, ਮੋਸ਼ਨ ਟੁੱਟ ਗਿਆ। ਉਹ ਭਰਾਵਾ, ਸ਼ਹਿਰ ਅੱਜ ਸਾਰਾ ਨਕੋਦਰ ਸ਼ਹਿਰ, ਜਲੰਧਰ।
ਆਹੋ, ਮੋਸ਼ਨ ਮੈਂ ਦੱਸਦਾ ਮੋਸ਼ਨ ਵਾਲੀ ਕਹਾਣੀ।
ਹਾਂਜੀ।
ਇਹ ਹੁਣ ਮੇਰੇ ਇੱਥੇ ਲਾ ਕੇ ਕਰੇਗਾ ਭਈਆ, ਮੇਰਾ ਪੁੱਠਾ ਕਾਲਾ ਤਾਂ ਨਹੀਂ ਆਉਂਦਾ?
ਨਾ ਆ।
ਉਹ ਇੰਨਾ ਵੀ ਨਾ ਲਾ ਕੇ ਕਰ ਭਰਾਵਾ, ਪਿੱਛੇ ਸੀਟ ਤੇ ਵੈਸੇ ਹੀ ਹੋ ਗਿਆ ਆਪਦੀ ਦੇ।
ਐਨ ਚਿੱਟਾ ਆ।
ਲੈ, ਚਿੱਟਾ ਕਿੱਥੋਂ, ਜੋ ਰੰਗ ਹੀ ਕਾਲਾ ਤੇ ਚਿੱਟਾ ਕਿੱਥੋਂ ਆ ਜੂ?
ਅੱਗੇ ਬੋਲ ਯਾਰ।
ਹਾਂ, ਕਿਹੜੀ ਮੋਸ਼ਨ ਵਾਲੀ ਸਟੋਰੀ?
ਹਾਂ।
ਉਹ ਇੱਕ ਨਾ ਮੋਸ਼ਨ ਵਾਲੀ ਸਟੋਰੀ ਇਦਾਂ ਵੀ, ਇੱਕ ਲਾਲੇ ਨੇ ਲੈ ਲਿਆ ਟਰੱਕ। ਚਲ ਆਪਾਂ ਸ਼ਹਿਰ ਦਾ ਨਾਂ ਨਹੀਂ ਦੱਸਣਾ, ਬੰਦੇ ਦਾ ਨਾਂ ਨਹੀਂ ਦੱਸਣਾ, ਆਪੇ ਪਤਾ ਲੱਗ ਜੂ ਜੋ ਵੀਡੀਓ ਦੇਖ ਲਓ। ਆ ਜਵਾਕ ਨੂੰ ਕਿੱਥੋਂ ਟਰੱਕ ਫੜਾਇਆ ਯਾਰ, ਕੀ ਕਰਨ ਡਿਆ ਇਹ? ਇੱਕ ਮਿੰਟ ਕਾਕੇ ਯਾਰ, ਆ ਨਿਆਣਿਆਂ ਨੂੰ ਟਰੱਕ ਫੜਾਇਆ, ਦੱਸ ਸਿੱਖਣ ਵਾਲੇ ਨੂੰ।
ਹਾਂਜੀ ਭਾਈ, ਮੋਸ਼ਨ ਵਾਲੀ ਸਟੋਰੀ।
ਹਾਂ, ਉਹ ਲਾਲੇ ਨੇ ਇਦਾਂ ਦਾ ਟਰੱਕ, ਇਹ ਟਿੱਪਰ ਆ, ਟਰੱਕ ਲੈ ਲਿਆ ਉਹਨੇ, ਉਹ ਡਰਾਈਵਰ ਰੱਖ ਲਿਆ ਉਹਨੇ ਉੱਤੇ। ਜਦ ਉਹਨੂੰ ਗੇੜੇ ਮਿਲਣ ਲੱਗ ਪਏ ਤੇ ਉਹ ਡਰਾਈਵਰ ਗਿਆ ਗੇੜਾ ਲਾਉਣ, ਤੇ ਉਹਨੇ ਡਰਾਈਵਰ ਨੂੰ ਮਗਰ ਫੋਨ ਕੀਤਾ, ਜਿੱਦਾਂ ਉਹਨੂੰ ਹੁੰਦਾ ਹੀ ਆ ਨਵੇਂ ਨਵੇਂ ਟਰੱਕ ਦਾ ਵੀ ਮੈਂ ਪੁੱਛਾਂ ਕਿੱਦਾਂ ਸਹੀ ਆ ਸਾਰਾ ਕੁਝ। ਤੇ ਡਰਾਈਵਰ ਫੋਨ ਤੇ ਗੱਲ ਕਰਦਾ ਜਾਵੇ, ਕਹਿੰਦਾ ਭਾਜੀ ਸਹੀ ਆ, ਰੂਟ ਲੱਗ ਗਿਆ, ਮੈਂ ਪਹਾੜਾਂ 'ਚ ਪਹੁੰਚ ਗਿਆ। ਤੇ ਜਦੋਂ ਉਹ ਕਹਿੰਦਾ ਪਹਾੜਾਂ 'ਚ ਪਹੁੰਚ ਗਿਆ ਤਾਂ ਡਰਾਈਵਰ ਦੇ ਕਿਤੇ ਮੂਹਰੇ ਚੜਾਈ ਸੀਗੀ, ਮੂਹਰੇ ਆ ਗਈ ਗੱਡੀ, ਡਰਾਈਵਰ ਨੇ ਮਾਰ ਲਈ ਬ੍ਰੇਕ। ਕਹਿੰਦਾ ਉਹ ਕੰਜਰ ਨੇ ਮੋਸ਼ਨ ਤੋੜਤਾ। ਡਰਾਈਵਰ ਕਹਿੰਦਾ ਕੰਜਰ ਨੇ ਮੋਸ਼ਨ ਤੋੜਤਾ। ਉਹ ਭਰਾਵਾ ਲਾਲਾ ਫੋਨ ਤੇ ਸੀਗਾ, ਲਾਲੇ ਨੇ ਸੁਣ ਲਿਆ। ਲਾਲੇ ਨੇ ਪੁੱਛਿਆ ਨਹੀਂ, ਦੱਸਿਆ ਨਹੀਂ, ਫੋਨ ਕੱਟਿਆ ਤੇ ਸ਼ਹਿਰ ਨੂੰ ਚਲੇ ਗਿਆ। ਉੱਥੇ ਜਾ ਕੇ ਸਾਰੀਆਂ ਟਰੱਕ ਪਾਰਟ ਦੁਕਾਨਾਂ ਖੋਲਣ ਲੱਗ ਪਿਆ। ਜਾ ਕੇ ਕਹਿੰਦਾ ਜੀ ਮੈਨੂੰ ਮੋਸ਼ਨ ਚਾਹੀਦਾ, ਮੇਰੀ ਗੱਡੀ ਆਹ ਆਹ ਮਾਡਲ ਦਾ ਮੋਸ਼ਨ ਟੁੱਟ ਗਿਆ। ਉਹ ਦੁਕਾਨਾਂ ਵਾਲੇ ਨਾਲੇ ਹੱਸੀ ਜਾਣ, ਨਾਲੇ ਕਹਿਣ ਭਾਜੀ ਇੱਥੇ ਨਹੀਂ ਮਿਲਦਾ। ਉਹ ਚੰਗਾ ਹੋਇਆ ਸਮਝ ਲਓ ਵੀ ਜਿੱਦਾਂ ਦੋ ਤਿੰਨ ਥਾਈਂ ਫਿਰ ਗਿਆ ਉਹ, ਦੋ ਤਿੰਨ ਮਾਰਕੀਟਾਂ 'ਚ, ਉਹਨੂੰ ਮੋਸ਼ਨ ਨਾ ਲੱਭਾ।
ਜਦੋਂ ਪੈ ਗਈ ਨਾ ਅੱਧੀ ਕੁ ਰਾਤ, ਉਹ ਕਹਿੰਦਾ ਯਾਰ ਡਰਾਈਵਰ ਮੇਰਾ ਫਸਿਆ ਪਿਆ ਹੋਣਾ ਸ਼ਿਮਲੇ ਤੇ ਮੈਂ ਇੱਧਰ ਮੋਸ਼ਨ ਲੱਭੀ ਜਾਂਦਾ, ਕੰਮ ਹੋ ਗਿਆ ਖਰਾਬ। ਤੇ ਉਹ ਲਾਲੇ ਨੇ ਫੇਰ ਫੋਨ ਕੀਤਾ ਡਰਾਈਵਰ ਨੂੰ, ਕਹਿੰਦਾ ਹਾਂ ਵੀ ਜਵਾਨਾ, ਮੋਸ਼ਨ ਦਾ ਕੀ ਬਣਿਆ? ਉਹ ਕਹਿੰਦਾ ਭਾਜੀ ਮੈਂ ਤਾਂ ਰੂਟ ਲਾ ਕੇ ਮੁੜਿਆ, ਤੁਸੀਂ ਮੋਸ਼ਨ ਹੀ ਲੱਭੀ ਜਾਂਦੇ ਆ। ਉਹ ਕਹਿੰਦਾ ਮੁੜਿਆ ਆਉਣ ਡਿਆ, ਮੈਂ ਤਾਂ ਭੈਣ ਮੋਸ਼ਨ ਲੱਭਦਾ ਰਿਹਾ ਸਾਰੀ ਦੁਕਾਨ 'ਚ। ਉਹ ਡਰਾਈਵਰ ਨਾਲੇ ਹੱਸ ਹੱਸ ਕਮਲਾ ਹੋਵੇ, ਨਾਲੇ ਉਹਨੂੰ ਕਹਿੰਦਾ ਭਰਾਵਾ ਜਦੋਂ ਗੱਡੀ ਤੁਰੀ ਜਾਂਦੀ ਤੇ ਇੱਕਦਮ ਬ੍ਰੇਕ ਮਾਰਨੀ ਪੈ ਜਾਵੇ, ਉਹਨੂੰ ਕਹਿੰਦੇ ਆ ਮੋਸ਼ਨ ਟੁੱਟ ਜਾਣਾ। ਤੂੰ ਮਾਮਾ ਕਿਹੜੇ ਮੋਸ਼ਨ ਸਪੇਅਰ ਪਾਰਟ ਵਾਲਿਆਂ ਦੇ ਲੱਭਦਾ ਰਿਹਾ? ਐਦਾਂ ਹੋਈ ਸੀ।
ਆਪਾਂ ਪਿੰਡ ਕਲਾਰਾ ਪਹੁੰਚ ਚੁੱਕੇ ਹਾਂ।
ਪਰ ਤੇ ਕੁੜੀ ਸੋਹਣੀ ਹੈ ਨਾ ਪਹਿਲਾਂ।
ਹਾਂਜੀ, ਹੁਣ ਆਪਾਂ
ਚੇਤਾ ਭੁੱਲ ਗਏ, ਦੇ ਲੈ ਤਾਂ ਕੁੜੀ ਦਾ ਚੇਤਾ ਭੁੱਲ ਗਿਆ।
ਕ੍ਰਿਸ਼ਟਾ ਕੀ ਸੀ ਭਾਈ ਨਾਮ?
ਬਾਜੀ ਤੂੰ ਨਹੀਂ ਨਾ ਲੈਣਾ, ਇਹਦੇ ਵਿੱਚ ਨਹੀਂ ਲਈਦਾ। ਨੋਵਾ ਕ੍ਰਿਸਟਾ ਚੇਸਟਾ, ਤੂੰ ਹੀ ਕ੍ਰਿਸਟਾ ਕਹਿੰਦੇ ਸੀ ਮਾਮਾ, ਮੈਨੂੰ ਕੀ ਪਤਾ ਕ੍ਰਿਸਟਾ ਕਿ ਚੇਸਟਾ ਕੀ ਨਾ ਉਹਦਾ।
ਹਾਂ। ਆਓ ਆ ਦੇਖੋ ਹੱਬੀ ਬਰੋਸ।
ਨਵੀਂ ਲੱਗੀ ਬੀ ਬਰੋਸ ਕਲਾਰਾ।
ਆ ਪਾਪਾ ਦੀ ਪਰੀ ਆਪਾਂ ਇੱਥੇ ਲਾਉਣੀ ਜੀ।
ਓਏ ਪਾਪਾ ਦੀ ਫਰੀ ਨਹੀਂ ਗਈ ਉਹਨੇ। ਆਂਟੀ ਨੂੰ ਤਾਂ ਰੋਡ ਪਾਰ ਕਰਾ ਗਿਆ। ਹਾਂਜੀ,
ਫੀਸ
ਇਹ ਕਾਹਦੀ ਫੀਸ ਹੈ ਪੁੱਤ?
ਬੱਸ ਦੀ। ਬਸ।
ਬੱਸ ਦੀ ਸਕੂਲੇ ਲੈਣੀ ਹੋਣੀ ਉਹਨਾਂ ਨੇ, ਆਪਣੇ ਕੋਲ ਨਹੀਂ ਲੈਂਦੇ ਪੁੱਤ, ਸਕੂਲੇ ਦੇਣੀ ਹੈ ਫੀਸ ਉਹ।
ਓਕੇ।
ਠੀਕ ਹੈ, ਕੀ ਚੱਕਰ ਬਣਿਆ?
ਇਹ ਉੱਥੇ ਇਦਾਂ ਹੋਣਾ ਆ। ਇਹ ਪਹਿਲਾਂ ਉੱਥੇ ਪੜ੍ਹਦੇ ਸੀ। ਆ ਕੀ ਕਹਿੰਦੇ ਆ?